ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ gurmeethathur। ਤੇ ਦੋਸਤੋ ਅੱਜ ਆਪਾਂ ਖੜੇ ਆ ਪਿੰਡ hathur ਦੇ ਕਬੱਡੀ ਦੇ ਗਰਾਊਂਡਾਂ ਦੇ ਵਿੱਚ। ਪਿੰਡ hathur ਦੀ ਕਬੱਡੀ ਆ ਜਿਹੜੀ ਉਹ ਬਹੁਤ ਲੰਬੇ ਸਮੇਂ ਤੋਂ ਹੀ ਤੁਸੀਂ ਦੇਖਦੇ ਆ ਰਹੇ ਹੋ ਵੀ ਚਰਚਾ ਦੇ ਵਿੱਚ ਰਹੀ ਆ। ਸਮੇਂ-ਸਮੇਂ ਨਾਲ ਖਿਡਾਰੀ ਬਦਲਦੇ ਰਹੇ ਆ। ਅੱਜ ਵੀ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਫਰੇਮ ਦੇ ਵਿੱਚ ਬਹੁਤ ਸਾਰੇ ਕਬੱਡੀ ਖਿਡਾਰੀ, ਕਬੱਡੀ ਪ੍ਰੇਮੀ, ਕਬੱਡੀ ਕੋਚ ਤੇ ਪਿੰਡ ਦੇ sarpanch ਜਸਕਮਲਪ੍ਰੀਤ ਸਿੰਘ ਨਿੱਪਾ ਜੀ ਤੇ ਹੋਰ ਪਿੰਡ ਦੇ ਪਤਵੰਤੇ ਖੜੇ ਨੇ। ਤੇ ਅੱਜ ਆਪਾਂ ਕਾਹਦੇ ਲਈ ਖੜੇ ਆ ਇਸ ground ਦੇ ਵਿੱਚ? ਅੱਜ ਇਹਨਾਂ ਕਬੱਡੀ ਖਿਡਾਰੀਆਂ ਨੂੰ ਇੱਕ ਗੱਡੀ ਆ ਜਿਹੜੀ ਉਹ ਪਿੰਡ ਵੱਲੋਂ ਦਿੱਤੀ ਗਈ ਆ। ਕੁਝ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ sarpanch ਸਾਹਿਬ ਖੜੇ ਨੇ, Panchayat ਤੇ ਸਾਰਾ ਨਗਰ ਨਿਵਾਸੀ ਆ ਜਿਹੜੇ ਉਹਨਾਂ ਦੇ ਸਹਿਯੋਗ ਨਾਲ ਇੱਕ ਗੱਡੀ ਦਿੱਤੀ ਗਈ ਆ। ਜਿਹੜੀ ਪੂਰੀ ਜਾਣਕਾਰੀ ਆ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ ਕਬੱਡੀ ਕੋਚ ਰੂਪਾ hathur ਜੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ sarpanch ਸਾਹਿਬ। ਅ ਕੋਚ ਵੀਰੇ, ਜਿਹੜੀ ਗੱਡੀ ਇਹ ਦਿੱਤੀ ਗਈ ਆ, ਕਿਹੜੀ ਗੱਡੀ ਆ ਤੇ ਕਿੰਨਾ ਕਿੰਨਾ ਦੇ ਸਹਿਯੋਗ ਨਾਲ ਇਹ ਅੱਜ ਇਹਨਾਂ ਕਬੱਡੀ ਖਿਡਾਰੀਆਂ ਨੂੰ ਗੱਡੀ ਦਿੱਤੀ ਗਈ ਆ?
ਸਾਡੇ ਜੀ ਸਾਡੇ ਨਿੱਪਾ sarpanch, ਇਹਨਾਂ ਦੇ ਸ- Panchayat ਦੇ ਸਹਿਯੋਗ ਨਾਲ, ਸਾਡੇ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਾਡੇ ਕਬੱਡੀ ਪਲੇਅਰਾਂ ਨੂੰ ਇਹ ਗੱਡੀ ਦਿੱਤੀ ਗਈ ਹੈ ਜੀ।
ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਦਿੱਕਤ ਆਉਂਦੀ ਸੀਗੀ ਕਬੱਡੀ ਦੇ ਖੇਡਣ ਟੂਰਨਾਮੈਂਟ ਤੇ ਜਾਣ ਵੇਲੇ, ਦੂਰ ਨੇੜੇ ਜਾਣਾ ਸੀ ਉਦੋਂ ਬਹੁਤ ਹੀ ਦਿੱਕਤ ਆਉਂਦੀ ਸੀਗੀ। ਹੁਣ ਉਹ ਵੀ ਮੂਹਰੇ ਠੰਡ ਆ ਗਈ ਤੇ ਔਖਾ ਸੀਗਾ।
ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਸਕਾ sarpanch ਸਾਹਿਬ ਜੀ ਦਾ।
ਜੀ। ਜੀ,
ਧੰਨਵਾਦ।
ਅ, ਸੋ ਦੋਸਤੋ, ਅ, ਜਿਵੇਂ ਕਬੱਡੀ ਕੋਚ ਰੂਪਾ hathur ਜੀ ਨੇ ਦੱਸਿਆ ਤੇ ਵੀ ਆਕਾਸ਼ ਨੇ ਦੱਸਿਆ ਵੀ ਇਹ ਨਗਰ Panchayat ਐਨ ਆਰ ਆਈ ਵੀਰਾਂ ਦੇ ਸਹਿਯੋਗ ਤੇ ਨਗਰ ਵੱਲੋਂ ਇਹ ਗੱਡੀ ਆ ਜਿਹੜੀ ਇਹਨਾਂ ਕਬੱਡੀ ਖਿਡਾਰੀਆਂ ਨੂੰ ਦਿੱਤੀ ਗਈ ਆ, ਕਿਉਂਕਿ ਪਿੰਡ ਤੋਂ ਦੂਰ ਜਦੋਂ ਵੀ ਕਿਸੇ ਟੂਰਨਾਮੈਂਟ ਤੇ ਜਾਣਾ ਹੁੰਦਾ ਸੀ ਤਾਂ ਥੋੜ੍ਹੀਆਂ ਦਿੱਕਤਾਂ ਪਰੇਸ਼ਾਨੀਆਂ ਰਹਿੰਦੀਆਂ ਸੀ ਖਿਡਾਰੀਆਂ ਨੂੰ। ਕੁਛ ਕੁ ਖਿਡਾਰੀ ਆਰਥਿਕ ਪੱਖ ਤੋਂ ਵੀ ਠੀਕ ਠਾਕ ਨੇ, ਇਸ ਕਰਕੇ ਥੋੜ੍ਹਾ ਜਿਹਾ ਇਹ ਪ੍ਰੋਬਲਮ ਜਿਹੜੀ ਤੁਸੀਂ ਸਮਝ ਸਕਦੇ ਹੋ, ਇਹ ਸਾਰੇ ਖਿਡਾਰੀਆਂ ਨੂੰ ਆਉਂਦੀਆਂ ਹੀ ਨੇ। ਤੇ ਧੰਨਵਾਦ ਆ ਸਾਰੇ ਨਗਰ ਵੱਲੋਂ, ਸਾਰੇ ਖਿਡਾਰੀਆਂ ਵੱਲੋਂ, ਅ, sarpanch ਵੀ ਜਸਕਮਲਪ੍ਰੀਤ ਸਿੰਘ ਨਿੱਪਾ ਹੋਣਾ ਦਾ, ਸਾਰੀ ਨਗਰ Panchayat ਦਾ ਤੇ ਸਾਰੇ ਐਨ ਆਰ ਆਈ ਵੀਰਾਂ ਦਾ ਜਿਨ੍ਹਾਂ ਦਾ ਵੀ ਸਹਿਯੋਗ ਇਸ ਗੱਡੀ ਦੇ ਵਿੱਚ ਹੈਗਾ। ਤੇ ਇਸ ਵੀਡੀਓ ਨੂੰ ਜਰੂਰ share ਕਰਿਓ ਤਾਂ ਕਿ ਜਿਹੜੀ ਚੰਗੀ ਪਿਰਤ ਆ ਪਿੰਡ hathur ਵਾਲਿਆਂ ਨੇ ਪਿੰਡ hathur ਦੇ ਕਬੱਡੀ ਖਿਡਾਰੀ ਨੂੰ ਗੱਡੀ ਦੇ ਕੇ ਪਾਈ ਆ, ਹੋਰ ਪਿੰਡ ਵੀ ਇਸ ਤਰ੍ਹਾਂ ਖਿਡਾਰੀਆਂ ਦੀ ਜਿਹੜੀ ਮਦਦ ਦਾ ਸਹਿਯੋਗ ਆ ਉਹ ਕਰਨ। ਅ, ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।